ਮੈਂ ਕਦੇ ਵੀ ਅਕਾਲੀ ਦਲ ਦੇ ਵਿੱਚ ਨਹੀਂ ਸੀ, ਕਿਉਂਕਿ ਮੈਂ ਸਰਵਿਸ ਕਰਦੀ ਸੀ। ਸਰਵਿਸ ਦੇ ਦੌਰਾਨ ਉਹਨਾਂ ਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ ਵੀ ਕੋਈ ਵੀ ਜਿਹੜਾ ਆਫਿਸਰ ਹੈ, ਉਹ ਕਿਸੇ ਪਾਰਟੀ ਨਾਲ ਐਸੋਸੀਏਟ ਨਹੀਂ ਹੋ ਸਕਦਾ, ਨਾ ਕਿਸੇ ਪਾਰਟੀ ਦਾ ਸਪੋਰਟਰ ਬਣ ਸਕਦਾ, ਨਾ ਕਿਸੇ ਪਾਰਟੀ ਦਾ ਉਮੀਦਵਾਰ ਬਣ ਸਕਦਾ। ਪਹਿਲੀ ਵਾਰ ਮੈਂ ਕੋਈ ਪਾਰਟੀ ਜੁਆਇਨ ਕੀਤੀ ਹੈ, ਪਹਿਲੀ ਵਾਰੀ ਮੈਂ ਉਮੀਦਵਾਰ ਬਣੀ ਹਾਂ ਤੇ ਮੈਂ ਬੈਸਟ ਪਾਰਟੀ ਦੀ ਉਮੀਦਵਾਰ ਬਣਨਾ ਚਾਹੁੰਦੀ ਸੀ, ਉਹ ਮੈਂ ਬਣ ਗਈ।
ਕਿਹੜੇ ਮੁੱਦੇ ਧਿਆਨ ਦੇ ਵਿੱਚ ਹੁਣ ਤੱਕ ਆਏ ਨੇ ਮਾਨਸਾ ਬਠਿੰਡਾ ਨੂੰ ਲੈ ਕੇ? ਕਿਉਂਕਿ ਹੁਣ ਤੱਕ ਪਹਿਲਾਂ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਰਹੇ ਨੇ, ਤਾਂ ਪੰਜ ਸਾਲਾਂ ਦੇ ਵਿੱਚ ਮਾਨਸਾ ਲਈ ਕੋਈ ਸੁਵਿਧਾ ਨਹੀਂ ਆਈ, ਤਾਂ ਮਾਨਸਾ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਨਹੀਂ ਪਤਾ ਕਿ ਜਦੋਂ ਮਾਨਸਾ ਬਰਾਬਰ ਦਾ ਹਲਕਾ ਸੀਗਾ, ਉਹ ਉਮੀਦਵਾਰ ਮਾਨਸਾ ਬਠਿੰਡਾ ਤੋਂ ਸਾਂਝੇ ਉਮੀਦਵਾਰ ਸੀਗੇ, ਤਾਂ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਮਾਨਸਾ ਡਿਸਟ੍ਰਿਕਟ ਵੱਲ ਦੇ ਵਿਕਾਸ ਵੱਲ ਧਿਆਨ ਕਿਉਂ ਨਹੀਂ ਦਿੱਤਾ। ਜਿੱਥੋਂ ਤੱਕ ਬੀਜੇਪੀ ਸਰਕਾਰ ਦਾ ਸਵਾਲ ਹੈ, ਉਹਨਾਂ ਨੇ ਸਾਰੀਆਂ ਸਹੂਲਤਾਂ ਉੱਤੋਂ ਦਿੱਤੀਆਂ। ਉਹਨਾਂ ਦੀਆਂ ਲੋਕੇਸ਼ਨਸ ਜਿਹੜੀਆਂ ਹੈਗੀਆਂ, ਚਾਹੇ ਉਹ ਏਮਸ ਦੀ ਹੋਵੇ, ਚਾਹੇ ਉਹ ਸੈਂਟਰਲ ਯੂਨੀਵਰਸਿਟੀ ਦੀ ਹੋਵੇ, ਵੀ ਉਹ ਕਿੱਥੇ ਸਥਾਪਿਤ ਕਰਨੀ ਹੈ, ਇਹ ਲੋਕਲ ਐਮਪੀ ਦੇ ਉਸ 'ਚ ਆਉਂਦਾ ਸੀਗਾ ਅਧਿਕਾਰ 'ਚ। ਤੇ ਉਹਨਾਂ ਨੇ ਅਗਰ ਸਾਰੀਆਂ ਸਹੂਲਤਾਂ ਬਠਿੰਡੇ ਵੱਲ ਹੀ ਭੇਜੀਆਂ ਤੇ ਮੈਂ ਇਹ ਇਹਦਾ ਜਵਾਬ ਉਹੀ ਦੇ ਸਕਦੇ ਆ। ਬਾਕੀ ਮੈਂ ਤਾਂ ਇਹੀ ਕਹੂੰਗੀ ਕਿ ਹੁਣ ਜੋ ਮਾਨਸਾ ਦੇ ਵਿੱਚ ਅੱਗੇ ਤੋਂ ਵੱਧ ਤੋਂ ਵੱਧ ਸਹੂਲਤਾਂ ਆਉਣ, ਬਠਿੰਡੇ ਦਾ ਵੀ ਵਿਕਾਸ ਹੋਵੇ ਤੇ ਨਾਲ ਨਾਲ ਮਾਨਸਾ ਦਾ ਵੀ ਹੋਵੇ, ਇਹੀ ਮੈਂ ਕਰਨਾ ਚਾਹੂੰਗੀ।
ਜਿਵੇਂ ਨਰਿੰਦਰ ਮੋਦੀ ਜੀ ਕਹਿੰਦੇ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਭਾਜਪਾ ਨੂੰ ਹਰਾਉਣ ਵਾਸਤੇ, ਤਾਂ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਇਸ ਸਮੇਂ?
ਹੁਣ ਤਾਂ ਪੰਜਾਬ 'ਚ ਵੀ ਸਾਰੀਆਂ ਪਾਰਟੀਆਂ ਇਕੱਠੀਆਂ ਹੁੰਦੀਆਂ ਲੱਗਦੀਆਂ ਭਾਜਪਾ ਨੂੰ ਹਰਾਉਣ ਦੇ ਵਿੱਚ, ਪਰ ਭਾਜਪਾ ਨੂੰ ਹਰਾ ਨਹੀਂ ਸਕਣਗੀਆਂ। ਉਹਨਾਂ ਦੀ ਬੌਖਲਾਹਟ ਦੇਖ ਲਓ। ਜਿਹੜੀ ਤੁਸੀਂ ਬਿਆਨਬਾਜ਼ੀ ਦੀ ਗੱਲ ਕਰਦੇ ਹੋ ਕਿ ਉਹਨਾਂ ਨੇ ਬਹੁਤ ਬਿਆਨਬਾਜ਼ੀ ਕੀਤੀ, ਉਹਨਾਂ ਨੂੰ ਕੀ ਜ਼ਰੂਰਤ ਸੀ ਬਹੁਤ ਸਾਰੀ ਬਿਆਨਬਾਜ਼ੀ ਕਰਨ ਦੀ? ਕਿਉਂਕਿ ਮੈਂ ਤਾਂ ਖੈਰ ਉਹ ਬਿਆਨ ਸੁਣਿਆ ਨਹੀਂ, ਪਰ ਇਹ ਤੁਸੀਂ ਹੀ ਕਹਿ ਰਹੇ ਹੋ, ਮੈਂ ਉਹਨਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰ ਰਹੀ। ਤਾਂ ਇਹ ਚੀਜ਼ਾਂ ਇੰਡੀਕੇਟ ਕਰਦੀਆਂ ਕਿ ਭਾਜਪਾ ਬਹੁਤ ਵੱਡੇ ਮਾਰਜਿਨ ਨਾਲ ਜਿੱਤ ਰਹੀ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਹੁਣ ਬੌਖਲਾਹਟ ਵਿੱਚ ਆ ਰਹੀਆਂ।
ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਜ਼ਿਆਦਾ ਉਤਸ਼ਾਹ ਹੈ। ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਪੇਂਡੂ ਖੇਤਰਾਂ ਦੇ ਵਿੱਚ ਵੀ ਉਤਸ਼ਾਹ ਹੈ। ਸਭ ਨੂੰ ਪਤਾ ਹੈ, ਆਯੁਸ਼ਮਾਨ ਭਾਰਤ ਦੇ ਕਾਰਡ ਨੂੰ ਲੋਕ ਮੋਦੀ ਦਾ ਹੀ ਕਾਰਡ ਕਹਿੰਦੇ ਆ। ਉਹਨਾਂ ਨੂੰ ਪਤਾ ਹੈ ਕਿ ਸਾਰੀਆਂ ਜਿਹੜੀਆਂ ਸਕੀਮਾਂ ਹੈਗੀਆਂ ਮੋਦੀ ਸਾਹਿਬ ਨੇ ਭੇਜੀਆਂ, ਸਾਰਾ ਜੋ ਵਿਕਾਸ ਹੋਇਆ ਮੋਦੀ ਸਾਹਿਬ ਦੇ ਕਰਕੇ ਹੀ ਹੋਇਆ। ਸਟੇਟ ਗਵਰਨਮੈਂਟ ਤਾਂ ਉੱਪਰੋਂ ਆਈਆਂ ਗ੍ਰਾਂਟਾਂ ਨੂੰ ਮਿਸਯੂਟੀਲਾਈਜ਼ ਕਰ ਰਹੀ ਹੈ, ਬਲਕਿ ਆਪਦੇ ਐਡਵਰਟੀਜ਼ਮੈਂਟ ਤੇ ਸਾਰੀਆਂ ਗ੍ਰਾਂਟਾਂ ਵਰਤੀਆਂ ਜਾ ਰਹੀਆਂ, ਜਿਸ ਕਰਕੇ ਕਈ ਵਾਰ ਸੈਂਟਰਲ ਗਵਰਨਮੈਂਟ ਨੂੰ ਵੀ ਸੰਕੋਚ ਹੁੰਦਾ ਕਿ ਵੀ ਅਸੀਂ ਗ੍ਰਾਂਟਾਂ ਭੇਜ ਰਹੇ ਹਾਂ ਤੇ ਇਹ ਮਿਸਯੂਟੀਲਾਈਜ਼ ਹੋ ਰਹੀਆਂ, ਤਾਂ ਅਸੀਂ ਕਿਉਂ ਇਹ ਪੈਸਾ ਉੱਥੇ ਭੇਜਣਾ। ਸੋ ਮੈਂ ਜੋ ਵੀ ਹੈਗਾ ਹੁਣ ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਪੰਜਾਬ ਦਾ ਵਿਕਾਸ ਨਹੀਂ ਕਰ ਸਕਦੀਆਂ, ਉਸ ਦੇ ਵਾਸਤੇ ਸਾਨੂੰ ਡਬਲ ਇੰਜਣ ਦੀ ਸਰਕਾਰ ਦੀ ਲੋੜ ਪਊਗੀ। ਹੁਣ ਅਸੀਂ ਪਾਰਲੀਮੈਂਟ ਜਿੱਤਾਂਗੇ ਔਰ ਉਸਦੇ ਉਸੇ ਵੇਵ ਨਾਲ ਅਸੀਂ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵੀ ਜਿੱਤਾਂਗੇ। ਇੱਥੇ ਡਬਲ ਇੰਜਣ ਦੀ ਸਰਕਾਰ ਬਣੂਗੀ ਤੇ ਪੰਜਾਬ ਦਾ ਵਿਕਾਸ ਹੋਊਗਾ।
ਪਹਿਲਾਂ ਅਕਾਲੀ ਦਲ ਨਾਲ ਮਿਲ ਕੇ ਚੱਲਦਾ ਹੁੰਦਾ ਸੀ, ਅੱਜ ਅੱਡ ਅੱਡ ਚੋਣਾਂ ਲੜੀਆਂ ਜਾ ਰਹੀਆਂ, ਤਾਂ ਕਿਵੇਂ ਦੇਖਦੇ ਹੋ ਤੇਰਾਂ ਸੀਟਾਂ ਤੇ ਪੰਜਾਬ ਦੇ ਵਿੱਚ ਭਾਜਪਾ ਚੋਣ ਲੜ ਰਹੀ ਹੈ?
ਦੇਖੋ, ਭਾਜਪਾ ਨੇ ਬਹੁਤ ਹੀ ਸੋਚ ਸਮਝ ਕੇ ਉਮੀਦਵਾਰ ਐਲਾਨੇ ਹੈ ਤੇ ਉਹਨਾਂ ਨੇ ਪੂਰਾ ਭਾਜਪਾ ਦਾ ਜੋ ਹੈਗੀ ਹੈ ਸਟ੍ਰੈਟਜੀ ਹੈਗੀ ਹੈ ਕਹਿ ਲਓ ਜਾਂ ਉਹਨਾਂ ਦਾ ਵਿਜ਼ਨ ਕਹਿ ਲਓ, ਉਹਨਾਂ ਦੇ ਵਿਜ਼ਨ ਨੂੰ ਵੋਟਾਂ ਪੈਣੀਆਂ, ਉਹਨਾਂ ਦੇ ਪਹਿਲਾਂ ਕੀਤੇ ਵਿਕਾਸ ਨੂੰ ਵੋਟਾਂ ਪੈਣੀਆਂ। ਲੋਕ ਇਹ ਵੀ ਦੇਖ ਰਹੇ ਆ ਕਿ ਜਿਹੜੀਆਂ ਨਾਲ ਦੀਆਂ ਸਟੇਟਾਂ ਸਾਡੇ ਤੋਂ ਅੱਗੇ ਕਿਵੇਂ ਨਿਕਲ ਰਹੀਆਂ, ਕਿਵੇਂ ਯੂਪੀ ਵਰਗੇ ਸਟੇਟ, ਕਿਵੇਂ ਹਰਿਆਣੇ ਵਰਗੇ ਸਟੇਟ ਜਿਨ੍ਹਾਂ ਦੇ ਵਿੱਚ ਡਿਵਲਪਮੈਂਟ ਵੀ ਹੋਈ ਹੈ ਤੇ ਹਲੇ ਵੀ ਉਹ ਰੈਵਨਿਊ ਸਰਪਲਸ ਹੈ, ਉਹਨਾਂ ਦੇ ਖਜ਼ਾਨੇ ਖਾਲੀ ਨਹੀਂ ਹਨ। ਪੰਜਾਬ ਦਾ ਖਜ਼ਾਨਾ ਵੀ ਖਾਲੀ ਹੋ ਗਿਆ, ਡਿਵਲਪਮੈਂਟ ਵੀ ਕੋਈ ਨਹੀਂ ਹੋਈ, ਤਾਂ ਪੈਸਾ ਕਿੱਥੇ ਜਾ ਰਿਹਾ? ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਜਾ ਰਿਹਾ। ਤੇ ਲੋਕ ਇਹ ਸਾਰਾ ਕੁਝ ਦੇਖ ਰਹੇ ਆ। ਅੱਜ ਅੱਜ ਵੀ ਮੈਨੂੰ ਕਈ ਲੋਕਾਂ ਨੇ ਦੱਸਿਆ ਕਿ ਵੀ ਜਿਵੇਂ ਹੁਣ ਹਜ਼ਾਰ ਹਜ਼ਾਰ ਰੁਪਏ ਵਾਲੀ ਜਿਹੜੀ ਸਕੀਮ ਲੇਡੀਜ਼ ਵਾਸਤੇ ਕਹੀ ਸੀ, ਸਾਰੇ ਝੂਠ ਮਾਰ ਕੇ ਵੋਟਾਂ ਲਈਆਂ। ਲੋਕ ਹੁਣ ਸਮਝ ਚੁੱਕੇ ਆ, ਲੋਕ ਇਸ ਵਾਰੀ ਬਹੁਤ ਸੋਚ ਸਮਝ ਕੇ ਵੋਟਾਂ ਪਾਉਣਗੇ ਤੇ ਜੇ ਉਹ ਸੋਚ ਸਮਝ ਕੇ ਵੋਟਾਂ ਪਾਉਣਗੇ ਤਾਂ ਨੈਚੁਰਲੀ ਭਾਜਪਾ ਨੂੰ ਵੋਟਾਂ ਪਾਉਣਗੇ।
ਹੁਣ ਜਥੇਬੰਦੀਆਂ ਵਿਰੋਧ ਕਰਦੀਆਂ ਲਗਾਤਾਰ ਭਾਜਪਾ ਦਾ ਪਿੰਡਾਂ ਦੇ ਵਿੱਚ, ਤਾਂ ਫਿਰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਚੋਣਾਂ ਦੇ ਵਿੱਚ ਪ੍ਰਚਾਰ ਕਰਨਾ ਜਾਂ ਕੀ ਸਥਿਤੀ ਸਮਝਦੇ ਹੋ?
ਵਿਰੋਧ ਨਹੀਂ ਕਰ ਰਹੀਆਂ, ਉਹਨਾਂ ਦੀਆਂ ਕੁਝ ਮੰਗਾਂ, ਜਿਹੜੀਆਂ ਮੰਗਾਂ ਅਸੀਂ ਜਦੋਂ ਸਰਕਾਰ ਦਾ ਪਾਰਟ ਬਣਾਂਗੇ ਅਸੀਂ ਜ਼ਰੂਰ ਉਹਨਾਂ ਦੀਆਂ ਮੰਗਾਂ ਅੱਗੇ ਸਰਕਾਰ ਦੇ ਸਾਹਮਣੇ ਰੱਖਾਂਗੇ ਤੇ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਉਹਨਾਂ ਦੀਆਂ ਮੰਗਾਂ ਨੇ, ਵਿਰੋਧ ਨਹੀਂ।
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਕਿਉਂਕਿ ਸਾਰੇ ਉਮੀਦਵਾਰ ਉਤਰ ਚੁੱਕੇ ਮੈਦਾਨ ਦੇ ਵਿੱਚ, ਤਾਂ ਬਠਿੰਡਾ ਸੀਟ ਤੋਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ, ਟੱਕਰ?
ਕਿਸੇ ਨਾਲ ਵੀ ਨਹੀਂ ਜੀ। ਉਹਨਾਂ ਦਾ ਆਪਸ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਕਿ ਜ਼ਮਾਨਤ ਬਚਾਉਣ ਦਾ ਮੁਕਾਬਲਾ ਇੱਕ ਦੂਜੇ ਨਾਲ ਉਹ ਕਰ ਲੈਣਗੇ, ਅਸੀਂ ਵੱਡੀ ਮਾਰਜਨ ਨਾਲ ਜਿੱਤ ਰਹੇ ਹਾਂ।
Subscribe to One India channel and never miss an update.